ਪਿੰਡ ਚਹਿਲਾਂ ਕੋਲ ਇੱਕ ਦਰਦਨਾਕ ਸੜਕ ਹਾਦਸਾ ਹੋਇਆ ਹੈ, ਜਿਸ ਵਿੱਚ ਇੱਕ ਬਾਈਕ ਰਾਈਡਰ ਦੀ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਨਿਹਾਰ ਖਾਨ, ਬੱਤੀ ਸਾਲ, ਵਾਸੀ ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ ਵਜੋਂ ਹੋਈ ਹੈ। ਸੜਕ ਹਾਦਸਾ ਹੋਣ ਤੋਂ ਬਾਅਦ ਜ਼ਖਮੀ ਨੂੰ ਸਮਰਾਲਾ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਸਰਕਾਰੀ ਡਾਕਟਰਾਂ ਨੇ ਦੱਸਿਆ ਕਿ ਰਾਈਡਰ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮੌਤ ਦਾ ਕਾਰਨ ਮੋਟਰਸਾਈਕਲ ਦੀ ਤੇਜ਼ ਰਫ਼ਤਾਰ ਪਤਾ ਲੱਗਾ ਅਤੇ ਜਿੱਥੇ ਇਹ ਸੜਕ ਹਾਦਸਾ ਵਾਪਰਿਆ ਉਸ ਜਗ੍ਹਾ ਕੋਲ ਮੋੜ ਸੀ। ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰਨ ਰਾਈਡਰ ਸੰਤੁਲਨ ਖੋ ਬੈਠਾ ਅਤੇ ਸੜਕ ਦੇ ਡਿਵਾਈਡਰ ਨਾਲ ਟਕਰਾ ਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਨਾਮ ਹੈ ਸਰ ਤੁਹਾਡਾ?
ਪ੍ਰਿੰਸ।
ਸਰ, ਕਿਆ ਗੱਲ ਹੋਈ ਹੈ? ਕਹਿੰਦੇ ਕਿ ਤੁਹਾਡੇ ਜੋ ਫਰੈਂਡ ਸੀ, ਰਾਈਡਰ ਸੀ, ਉਹਨਾਂ ਦੀ ਡੈਥ ਹੋਈ।
ਸਰ, ਹੈਗੇ ਤਾਂ ਸੀਗੇ ਰਾਈਡਰ, ਬਟ ਇਹ ਮੇਰੇ ਤੋਂ ਸ ਸਾਰੇ ਤੋਂ ਵੀ ਕਾਫੀ ਅੱਗੇ ਸੀਗੇ ਦੋ ਜਣੇ। ਉੱਧਰ ਇੱਕ ਟਰਨ ਸੀਗਾ, ਇਹ ਉਹਨਾਂ ਦਾ ਕਹਿ ਕਹਿ ਜਦੋਂ ਅਸੀਂ ਪਹੁੰਚੇ ਨਾ, ਇਹ ਪੜੇ ਹੋਏ ਸੀਗੇ। ਸਾਨੂੰ ਵੀ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਅਤੇ ਸਪੀਡ ਜ਼ਿਆਦਾ ਸੀਗੀ, ਕੋਈ ਦੱਸ ਰਿਹਾ ਸਪੀਡ ਜ਼ਿਆਦਾ ਸੀਗੀ ਅਤੇ ਬਾਈਕ ਮੁੜੀ ਨਹੀਂ ਇਹਨਾਂ ਤੋਂ।
ਇਹਨਾਂ ਦਾ ਨਾਮ ਕੀ ਸੀ?
ਇਹਨਾਂ ਦਾ ਨਾਮ ਨਿਹਾਰ ਸੀ।
ਏਜ ਕਿੰਨੀ ਸੀ?
ਬੱਤੀ ਸਾਲ।
ਕਿੱਥੇ ਰਹਿਣ ਵਾਲੇ ਸੀ?
ਇਹ ਲੁਧਿਆਣਾ ਗਿੱਲ ਪਿੰਡ।
ਤੇ ਰਾਈਡਰ ਕਿੱਥੋਂ, ਮਤਲਬ ਕਿੱਥੋਂ ਦੀ ਕਿੱਥੋਂ ਤੱਕ ਜਾ ਰਹੇ ਸੀ?
ਸਰ ਸਰ ਆਪਣੀ ਰਾਈਡ ਸੀਗੀ ਸਵੇਰੇ ਬਾਰਾਂ ਵਜੇ।
ਅੱਛਾ।
ਇਹ ਲੁਧਿਆਣੇ ਤੋਂ ਸਮਰਾਲਾ ਚੌਕ ਤੋਂ ਰਾਜਾ ਰਾਜਾ ਢਾਬਾ। ਹਾਂਜੀ।
ਤੇ ਹੁਣ ਉਹ ਰਾਜਾ ਢਾਬੇ ਤੋਂ ਵਾਪਸ ਸੀ?
ਵਾਪਸੀ ਸੀਗਾ।
ਠੀਕ। ਤੇ ਅੱਗੇ ਵੀ ਇੱਥੇ ਰਾਈਡਰ ਜਾਂਦੇ ਨੇ, ਮਤਲਬ ਪਹਿਲਾਂ ਵੀ ਕਦੇ?
ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਫਸਟ ਟਾਈਮ ਗਏ ਸੀਗੇ ਇਹਨਾਂ ਦੇ ਨਾਲ।
ਕੀ ਕਾਰਨ ਲੱਗਦਾ ਵੀ ਕਿਉਂ ਸੜਕ ਨਾਲ ਕਿਉਂ ਹੋ ਸਕਦੀ ਹੈ? ਕਿਸ ਹਿਸਾਬ ਨਾਲ ਸੁਣਿਆ ਕਿ ਡੈੱਡ ਬੋਡੀ ਡਿਵਾਈਡਰ ਤੇ ਉੱਥੇ ਸਰ।
ਡਿਵਾਈਡਰ 'ਤੇ ਵੱਜੀ ਸੀਗੀ, ਮੇਰੇ ਖਿਆਲ ਨਾਲ ਸਪੀਡ ਜ਼ਿਆਦਾ ਹੋਣੀ ਹੈ ਅਤੇ ਇਹਨਾਂ ਤੋਂ ਕੰਟਰੋਲ ਨਹੀਂ ਹੋਈ ਹੋਣੀ ਬਾਈਕ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਨਵਦੀਪ ਸਿੰਘ।
ਉਹਦੇ ਇੱਕ ਮਾਮਲਾ ਆਇਆ ਹੈ, ਰਾਈਡਰ ਦੀ ਮੌਤ ਹੋਈ ਹੈ, ਕਹਿੰਦੇ।
ਹਾਂਜੀ ਹਾਂਜੀ, ਬਸ ਥੋੜ੍ਹੀ ਦੇਰ ਪਹਿਲਾਂ ਸਾਢੇ ਤਿੰਨ ਤਿੰਨ ਕੁ ਵਜੇ ਦੇ ਕਰੀਬ ਆਇਆ। ਨਿਹਾਲ ਖਾਨ ਉਹਦਾ ਨਾਮ ਹੈ, ਗਿੱਲ ਪਿੰਡ ਤੋਂ ਹੈ, ਬੱਤੀ ਸਾਲ ਉਮਰ ਹੈ ਅਤੇ ਮੇਰੇ ਕੋਲ ਤਾਂ ਬਰੋਡ ਡੈਡ ਹੀ ਆਇਆ ਸਰ।
ਕੀ ਪਤਾ ਲੱਗਿਆ ਵੀ ਕਾਰਨ ਕੀ ਸੀ ਕਹਿੰਦੇ?
ਸਰ, ਇਹ ਹਾਲੇ ਨਹੀਂ ਪਤਾ ਲੱਗਿਆ।
ਤੇ ਉਹਨਾਂ ਦੇ ਘਰ ਦੇ ਆ ਗਏ ਨੇ, ਪਰਿਵਾਰ ਵਾਲੇ?
ਸਰ ਨਹੀਂ, ਉਹਦੇ ਬਸ ਦੋਸਤ ਆਏ ਹੋਏ ਆ ਜੋ ਉਹਨਾਂ ਦੇ ਨਾਲ।